ਆਪਣੇ ਪੰਜਾਬੀ ਬਹੁਤ ਜ਼ਿਆਦਾ ਭਰਾ ਭੈਣਾਂ ਆਪਣੇ ਕੈਨੇਡਾ ਜਾਣਾ ਚਾਹੁੰਦੇ ਆ, ਪਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੱਥ ਦੱਸੂੰਗਾ ਤੇ ਉਸ ਤੱਥਾਂ ਉੱਤੇ LMI ਲੈਣ ਵਾਲੇ ਤੇ ਵਰਕ ਪਰਮਿਟ ਵਾਲੇ ਜ਼ਰੂਰ ਸਾਵਧਾਨ ਹੋ ਜਾਓ ਤੁਸੀਂ। ਜੇਕਰ ਤੁਸੀਂ ਵੀ ਇਹ ਗਲਤੀ ਕਰਦੇ ਹੋ ਤਾਂ ਤੁਹਾਨੂੰ ਹਰਜਾਨਾ ਬਹੁਤ ਬੁਰਾ ਭੁਗਤਣਾ ਪਵੇਗਾ। ਗੱਲ ਕਰਾਂਗੇ ਟੋਟਲੀ ਵਿਸਥਾਰ ਨਾਲ ਤੇ ਰਿਕੁਐਸਟ ਆ ਛੋਟੀ ਜੀ, ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਦਾ ਕੰਟੈਂਟ ਚੰਗਾ ਲੱਗੇ, ਤੁਹਾਡੇ ਪੱਖ 'ਚ ਲੱਗੇ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਪਹਿਲਾਂ ਆਪਾਂ ਗੱਲ ਕਰਦੇ ਚਾਰ ਪੁਆਇੰਟਾਂ ਤੇ। ਪਹਿਲਾ ਪੁਆਇੰਟ ਆਪਣਾ ਜੀ, ਆਪਾਂ ਕੈਨੇਡਾ ਵਰਕ ਪਰਮਿਟ ਦੀ ਫੀਸ ਆ ਜਿਹੜੀ ਆਪਣੇ ਤੋਂ ਲਈ ਜਾਂਦੀ ਹੈ 30 ਤੋਂ 35 ਲੱਖ ਰੁਪਏ। 30 ਤੋਂ 35 ਲੱਖ ਲੈਣ ਤੋਂ ਬਾਅਦ ਆਪਾਂ LMI ਲੈ ਲੈਂਦੇ ਆ, ਵਰਕ ਪਰਮਿਟ ਅਪਲਾਈ ਕਰ ਦਿੰਦੇ ਆ। ਦੂਜਾ ਤੱਥ ਆ ਸਭ ਤੋਂ ਵੱਡਾ ਜੀ, ਕੋਈ ਸ਼ੋਰਟੀ ਨਹੀਂ ਗੀ ਕਿ ਆਪਾਂ ਨੂੰ ਕੰਮ ਮਿਲੂਗਾ ਜਾਂ ਨਹੀਂ ਮਿਲੂਗਾ। ਥਰਡ ਸਭ ਤੋਂ ਵੱਡਾ ਜੋ ਮੇਨ ਪੁਆਇੰਟ ਆ ਜੀ, ਕੰਪਨੀ ਵਾਲੇ ਆਪਾਂ ਨੂੰ LMI ਤਾਂ ਦੇ ਦਿੰਦੇ ਆ, ਕੰਪਨੀ ਵਾਲੇ ਆਪਾਂ ਨੂੰ LMI ਦੇ ਦਿੰਦੇ ਆ। LMI ਦੇਣ ਤੋਂ ਬਾਅਦ ਆਪਾਂ ਕੈਨੇਡਾ ਵਿੱਚ ਪਹੁੰਚ ਜਾਂਦੇ ਆ ਮੰਨ ਲਓ, ਤੇ ਉੱਥੇ ਜਾ ਕੇ ਕੀ ਸ਼ੋਰਟੀ ਆ ਕਿ ਜੋ LMI ਮੈਨੂੰ ਦਿੱਤੀ ਗਈ ਆ ਉਹੀ LMI ਵਰਗਾ ਮੈਨੂੰ ਕੰਮ ਮਿਲੂਗਾ, ਉਸੇ LMI through ਮੈਨੂੰ ਕੰਮ ਮਿਲੂਗਾ? ਥਰਡ ਸਭ ਤੋਂ ਵੱਡੀ ਗੱਲ ਆ ਜੀ ਕਿ ਜੇਕਰ ਮੈਂ ਕੰਪਨੀ ਵਾਲੇ ਮੈਨੂੰ ਕਹਿੰਦੇ ਕਿ ਮੈਂ ਤੇਰੀ ਫੇਕ ਸੈਲਰੀ ਸਲਿੱਪ ਬਣਾ ਕੇ ਤੇਰੇ ਅਕਾਊਂਟ 'ਚ ਪਾਈ ਚੱਲੂੰਗਾ, ਤੁਸੀਂ ਕਿਤੇ ਬਾਹਰ ਕੈਸ਼ ਤੇ ਕੰਮ ਕਰ ਲਓ। ਜੇਕਰ ਤੁਸੀਂ ਬਾਹਰ LMI ਤੋਂ ਬਿਨਾਂ, ਮਤਲਬ LMI ਦੇ ਅੰਡਰ ਤੁਸੀਂ ਕੰਮ ਨਹੀਂ ਕਰ ਰਹੇ, ਕੰਪਨੀ ਕੋਲੇ ਕੰਮ ਉਹ ਹੈ ਨਹੀਂ, ਤੁਸੀਂ ਬਾਹਰ ਆਪਣੀ ਮਨਪਸੰਦੀ ਦਾ ਕੰਮ ਕਰਨ ਲੱਗ ਜਾਂਦੇ ਹੋ ਕੈਸ਼ ਤੇ, ਜੇਕਰ ਤੁਸੀਂ ਫੜੇ ਜਾਂਦੇ ਹੋ ਤਾਂ ਤੁਹਾਨੂੰ 5 ਸਾਲ ਲਈ ਕੈਨੇਡਾ ਵੱਲੋਂ ਔਨ the spot, ਮਤਲਬ ਕਿ ਖੜੇ ਪੈਰ ਤੁਹਾਨੂੰ ਟਿਕਟ ਕਰਾ ਕੇ ਰਵਾਨਾ ਕਰ ਦਿੱਤਾ ਜਾਊਗਾ, ਡਿਪੋਰਟ ਕਰ ਦਿੱਤਾ ਜਾਊਗਾ। ਚੌਥਾ ਸਭ ਤੋਂ ਵੱਡਾ ਕਾਰਨ ਹੈ, LMI ਲੈਣ ਤੋਂ ਬਾਅਦ ਕਦੇ ਵੀ ਪੈਸੇ ਨਾ ਦਿਓ। ਜੇ ਕੋਈ ਸ਼ੋਰਟੀ ਨਹੀਂ ਹੈ ਕਿ ਤੁਹਾਨੂੰ LMI ਮਿਲੀ ਆ, ਪਰ ਕੋਈ ਸ਼ੋਰਟੀ ਨਹੀਂ ਹੈ ਤੁਹਾਨੂੰ ਵੀਜ਼ਾ ਮਿਲੂਗਾ, ਕੋਈ ਸ਼ੋਰਟੀ ਨਹੀਂ ਹੈ ਕਿ ਤੁਹਾਨੂੰ ਕੰਮ ਮਿਲੂਗਾ। ਇਹ ਚਾਰ ਪੁਆਇੰਟ ਜ਼ਰੂਰ ਆਪਣੇ ਦਿਮਾਗ ਦੇ ਵਿੱਚ ਰੱਖੋ ਜੀ, ਜੋ ਸਭ ਤੋਂ ਮੇਨ ਪੁਆਇੰਟ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਆ ਇਸ ਵੀਡੀਓ ਦੇ ਵਿੱਚ। ਹੁਣ ਗੱਲ ਕਰਦੇ ਹਾਂ ਮੇਨ ਪੁਆਇੰਟ ਦੀ। ਮੇਨ ਪੁਆਇੰਟ ਇਹ ਹੈ ਕਿ ਤੁਸੀਂ ਟੂਰਿਸਟ ਵੀਜ਼ੇ ਤੇ ਜਾ ਸਕਦੇ ਹੋ। ਜੇਕਰ ਤੁਸੀਂ ਟੂਰਿਸਟ ਵੀਜ਼ਾ ਕੈਨੇਡਾ ਦਾ ਲਗਵਾ ਲੈਂਦੇ ਹੋ, ਟੂਰਿਸਟ ਵੀਜ਼ੇ ਤੇ ਐਂਟਰੀ ਕਰ ਲੈਂਦੇ ਹੋ ਕੈਨੇਡਾ ਦੇ ਵਿੱਚ, ਉਹੀ LMI ਤੁਹਾਨੂੰ 10 ਤੋਂ 15 ਲੱਖ ਰੁਪਏ ਦੇ ਵਿੱਚ ਮਿਲੂਗੀ। ਜੋ 30-35 ਲੱਖ ਤੁਸੀਂ ਦਿੰਦੇ ਹੋ ਨਾ, ਪਰ ਉਹੀ LMI 10 ਤੋਂ 15 ਲੱਖ ਦੇ ਵਿੱਚ ਤੁਹਾਨੂੰ ਮਿਲੂਗੀ। ਤੁਹਾਡੀ ਮਨਪਸੰਦੀ ਦੀ LMI ਤੁਹਾਨੂੰ ਮਿਲੂਗੀ, ਤੁਹਾਡੀ ਮਨਪਸੰਦ ਦਾ ਤੁਹਾਨੂੰ ਕੰਮ ਮਿਲੂਗਾ ਤੇ ਜਿਸ ਦੀ ਵਜ੍ਹਾ ਨਾਲ ਤੁਸੀਂ ਕਦੇ ਵੀ ਡਿਪੋਰਟ ਨਹੀਂ ਹੋਵੋਗੇ ਤੇ ਉਧਰ ਆਪਣੀ ਆਰਾਮ ਨਾਲ PR ਵੀ ਲਾਉਂਗੇ, ਖੂਬ ਪੈਸਾ ਵੀ ਛਾਪੋਗੇ ਤੇ ਖੂਬ ਆਪਣੀ ਲਾਈਫ ਨੂੰ ਇੰਜੋਏ ਵੀ ਕਰੋਗੇ। ਇਸ ਲਈ ਤੁਹਾਨੂੰ ਦੋਵਾਂ ਚੋਂ ਕਿਹੜਾ ਰਾਹ ਚੰਗਾ ਲੱਗਿਆ, ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਰਾਹ ਚੰਗਾ ਲੱਗਿਆ 10 ਤੋਂ 15 ਲੱਖ ਵਾਲਾ, ਜੋ ਕਿ ਅਸੀਂ ਹਮੇਸ਼ਾ ਰੈਕਮੈਂਡ ਕਰਦੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਨਾ ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਵੀ ਇੱਕ ਪੰਜਾਬ ਤੋਂ ਬਿਲੋਂਗ ਕਰਦਾ, ਇੱਕ ਫਾਰਮਰ ਫੈਮਿਲੀ ਤੋਂ ਬਿਲੋਂਗ ਕਰਦਾ, ਇੰਨਾ ਪੈਸਾ ਕਿਸੇ ਕੋਲ ਨਹੀਂ ਹੁੰਦਾ। ਇਸ ਲਈ ਥੋੜ੍ਹੇ ਜਿਹੇ ਪੈਸੇ ਲਾ ਕੇ, ਜੇਬ 'ਚੋਂ 10-15 ਹਜ਼ਾਰ ਲਾ ਕੇ ਮੈਂ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰਦਾ, ਉੱਧਰ ਜਾ ਕੇ ਮੈਂ 10 ਤੋਂ 15 ਲੱਖ ਤੇ ਵਧੀਆ ਆਪਣਾ LMI ਲੈ ਸਕਦਾ। LMI ਜਦੋਂ ਤੁਸੀਂ ਲੈਣੀ ਹੈ, ਜੇਕਰ ਤੁਸੀਂ ਜ਼ਿਆਦਾ ਪੈਸਾ ਤੁਹਾਡੇ ਕੋਲੇ ਆ, ਇੰਡੀਆ ਦੇ ਵਿੱਚ ਤੁਸੀਂ LMI ਕਿਸੇ ਤੋਂ ਲੈ ਰਹੇ ਹੋ, ਏਜੰਟ ਤੋਂ, ਤੇ ਕਦੇ ਵੀ ਉਹਨੂੰ LMI ਲੈਣ ਤੋਂ ਬਾਅਦ ਪੈਸੇ ਨਾ ਦਿਓ, ਕਿਉਂਕਿ ਪੈਸੇ ਤੁਸੀਂ LMI ਦੇਣ ਤੋਂ ਬਾਅਦ ਫਸਾ ਲਓਗੇ ਤੇ ਕੋਈ ਸ਼ੋਰਟੀ ਨਹੀਂ ਹੈ ਤੁਹਾਨੂੰ ਵੀਜ਼ਾ ਮਿਲੂਗਾ, ਕੋਈ ਸ਼ੋਰਟੀ ਨਹੀਂ ਹੈ ਤੁਹਾਨੂੰ ਕੰਮ ਮਿਲੂਗਾ। ਗੱਲਾਂ ਦਾ ਕੜਾਹ ਬਣਾਉਣ ਵਾਲੇ ਬਹੁਤ ਲੋਕਾਂ ਨੇ ਆਪਣਾ ਧੰਦਾ ਚਲਾਇਆ ਹੋਇਆ ਹੈ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ। ਆਪਾਂ ਨੂੰ ਕਿਸੇ ਦਾ ਕੋਈ ਡਰ ਨਹੀਂ, ਕਿਉਂਕਿ ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ। ਬਹੁਤ ਚੰਗੇ ਲੋਕ ਵੀ ਪੰਜਾਬ ਦੇ ਵਿੱਚ ਬੈਠੇ ਆ ਤੇ ਬਹੁਤ ਮਾੜੇ ਵੀ ਬੈਠੇ ਆ। ਇਸ ਲਈ ਹਮੇਸ਼ਾ ਸਾਰਿਆਂ ਤੋਂ ਬਚ ਕੇ ਚੱਲੋ। ਤੇ ਤੁਹਾਨੂੰ ਜੋ ਪੁਆਇੰਟ ਮੈਂ ਦੱਸੇ ਆ, ਚਾਰ ਪੁਆਇੰਟ ਇਨਵਿਟ ਦੇ ਰੋਂਗ ਤੇ ਇੱਕ ਪੁਆਇੰਟ ਤੁਹਾਨੂੰ ਪੋਜ਼ੀਟਿਵ ਦੱਸਿਆ, ਤੇ ਤੁਹਾਨੂੰ ਜੋ ਰਾਹ ਚੰਗਾ ਲੱਗਦਾ ਹੈ, ਤੁਸੀਂ ਉਸ ਰਾਹ ਤੇ ਆਪਣਾ ਵੀਜ਼ਾ ਅਪਲਾਈ ਕਰਕੇ ਕੈਨੇਡਾ ਜਾ ਸਕਦੇ ਹੋ।